ਦਿੱਲੀ ਗੁਰਦੁਆਰਾ ਚੋਣਾਂ ਲਈ ਅਕਾਲੀ ਦਲ ਬਾਦਲ ਨੇ ਆਪਣੇ 26 ਉਮੀਦਵਾਰਾਂ ਦੀ ਸੂਚੀ ਜਾਰੀ ਕਰ ਦਿੱਤੀ ਹੈ। ਸੂਚੀ ਵਿੱਚ ਕਮੇਟੀ ਦੇ ਮੌਜੂਦਾ ਪੰਜੇ ਅਹੁਦੇਦਾਰ ਸਮੇਤ 18 ਮੌਜੂਦਾ ਕਮੇਟੀ ਮੈਂਬਰਾਂ ਦੇ ਨਾਮ ਸ਼ਾਮਲ ਹਨ। ਗ੍ਰੇਟਰ ਕੈਲਾਸ਼ ਵਾਰਡ ਤੋਂ ਮਨਜੀਤ ਸਿੰਘ ਜੀਕੇ, ਪੰਜਾਬੀ ਬਾਗ ਤੋਂ ਮਨਜਿੰਦਰ ਸਿੰਘ ਸਿਰਸਾ, ਪ੍ਰੀਤਮਪੁਰਾ ਤੋਂ ਮਹਿੰਦਰਪਾਲ ਸਿੰਘ ਚੱਡਾ, ਤ੍ਰੀਨਗਰ ਤੋਂ ਸਤਪਾਲ ਸਿੰਘ, ਫਤਿਹਨਗਰ ਤੋਂ ਅਮਰਜੀਤ ਸਿੰਘ ਚੋਣ ਮੈਦਾਨ ਵਿੱਚ ਉਤਰਨ ਵਾਲੇ ਕਮੇਟੀ ਅਹੁਦੇਦਾਰ ਹਨ। ਕਾਬਲੇ ਗੌਰ ਹੈ ਕਿ ਬਾਕੀ ਰਹਿੰਦੇ 20 ਉਮੀਦਵਾਰਾਂ ਦੀ ਸੂਚੀ ਵੀ ਜਲਦ ਜਾਰੀ ਕੀਤੀ ਜਾਵੇਗੀ।
ਸਾਡੀ ਹੁਣੇ ਮੀਟਿੰਗ ਖਤਮ ਹੋਈ ਹੈ ਔਰ ਇਹਦੇ ਵਿੱਚ ਜਥੇਦਾਰ ਅਵਤਾਰ ਸਿੰਘ ਹਿੱਤ, ਮਨਜਿੰਦਰ ਸਿੰਘ ਸਿਰਸਾ ਔਰ ਮੈਂ, ਔਰ ਪਹਿਲੀ 26 ਕੈਂਡੀਡੇਟ ਦੀ ਲਿਸਟ ਜਿਹੜੀ ਹੈ ਉਹ ਸਾਡੀ ਫੈਸਲਾ ਹੋ ਗਿਆ ਔਰ ਉਹ ਅਸੀਂ ਡਿਕਲੇਅਰ ਕਰਨ ਜਾ ਰਹੇ ਹਾਂ। ਔਰ ਕੱਲ ਤੋਂ ਸਾਡੇ ਜਿੰਨੇ ਨਾਮ ਫਾਈਨਲ ਹੋ ਗਏ ਨੇ, ਉਹ ਆਪਣੀਆਂ ਨੋਮੀਨੇਸ਼ਨਸ ਫਾਈਲ ਕਰਨ ਲੱਗ ਜਾਣਗੇ ਔਰ ਜਿਹੜੇ ਰਹਿੰਦੇ 20 ਨਾਮ ਰਹਿ ਗਏ ਨੇ, ਉਹ ਕੱਲ ਸ਼ਾਮ ਤੱਕ ਅਸੀਂ ਸਾਰੇ ਕਲੀਅਰ ਕਰ ਦਿਆਂਗੇ।
ਕੀ ਲੱਗਦਾ, ਇੱਕ ਤਾਂ ਇਸ ਵਾਰੀ ਕਿ ਜਿਹੜਾ ਕਿਰਦਾਰ ਲੋਕਾਂ ਦਾ ਦੇਖਿਆ ਜਾਏਗਾ, ਉਹਦੇ ਬਾਅਦ ਜਿਹੜਾ ਉਮੀਦਵਾਰਾਂ ਨੂੰ ਟਿਕਟ ਦਿੱਤੀ ਜਾਏਗੀ, ਕਿਸ ਤਰ੍ਹਾਂ ਦਾ ਟਾਈਮ ਦੇਖਦੇ ਹੋ?
ਅਸੀਂ ਇਹਦੇ ਵਿੱਚ ਕਿਰਦਾਰ ਉਹਨਾਂ ਨੇ ਜਿਹੜਾ ਪਿਛਲਾ ਜਿਵੇਂ ਕੰਮ ਮੈਂਬਰ ਸਾਹਿਬਾਨ ਨੇ ਕੀਤਾ ਹੈ ਔਰ ਜਾਂ ਕੁਝ ਨਵੇਂ ਚਿਹਰੇ ਜਿਹੜੇ ਅਸੀਂ ਇਹਦੇ ਵਿੱਚ ਇੰਟਰੋਡਿਊਸ ਕੀਤੇ ਨੇ। ਔਰ ਮੈਨੂੰ ਉਮੀਦ ਹੈ ਕਿ ਜਿਵੇਂ ਦਿੱਲੀ ਗੁਰਦੁਆਰਾ ਕਮੇਟੀ ਨੇ ਪਿਛਲੇ 4 ਸਾਲਾਂ 'ਚ ਮੇਰੀ ਸਾਰੀ ਟੀਮ ਨੇ ਕੰਮ ਕੀਤਾ, ਅਸੀਂ ਵੱਡੀ ਜਿੱਤ ਲੈ ਕੇ, ਜਿਵੇਂ 2013 'ਚ ਅਸੀਂ ਆਲਮੋਸਟ 37 ਸੀਟਾਂ 46 ਚ ਲੈ ਕੇ ਆਏ ਸੀਗੇ, ਇਸ ਵਾਰੀ ਉਸ ਤੋਂ ਅੰਕੜਾ ਅੱਗੇ ਜਾਏਗਾ, ਥੱਲੇ ਨਹੀਂ ਜਾਏਗਾ, ਕਿਉਂਕਿ 4 ਸਾਲਾਂ 'ਚ ਜੋ ਅਸੀਂ ਆਪਣੀ ਮੈਨੀਫੈਸਟੋ 'ਚ ਕਿਹਾ ਸੀ, ਅਸੀਂ 85 ਤੋਂ 90% ਕੰਮ ਪੂਰੇ ਕਰ ਚੁੱਕੇ ਹਾਂ।
ਜੇਕਰ ਗੱਲ ਕੀਤੀ ਜਾਏ ਬੀਬੀਆਂ ਦੀ ਤੇ ਯੂਥ ਦੀ, ਉਹਨਾਂ ਨੂੰ ਕਿੰਨੀ ਕਿਹੜੀ ਹਿੱਸੇਦਾਰੀ ਦਿੱਤੀ?
ਸਾਡੇ ਕੋਲ ਬੀਬੀ ਕਿਸੇ ਨੇ ਅਪਲਾਈ ਨਹੀਂ ਕੀਤਾ ਸੀਟ ਵਾਸਤੇ। ਇੱਕ ਐਪਲੀਕੇਸ਼ਨ ਆਈ ਹੈ, ਉਸ ਨੂੰ ਕੰਸੀਡਰ ਕੀਤਾ ਜਾ ਰਿਹਾ। ਉਹਦੇ ਵਿੱਚ ਇਹ ਦੇਖਾਂਗੇ ਕਿ ਉਹਨਾਂ ਦੇ ਸਾਹਮਣੇ ਜਿਹੜੇ ਦੂਜੇ ਨੇ ਉਹ ਕੈਸੇ ਨੇ, ਲੇਕਿਨ ਯੂਥ ਚਿਹਰੇ ਤੁਹਾਨੂੰ ਇਹਦੇ ਵਿੱਚ ਕਾਫੀ ਨਜ਼ਰ ਆਉਣਗੇ।